ਸਤਿ ਸ਼੍ਰੀ ਅਕਾਲ। ਸੋ ਹੁਣ ਅਸੀਂ ਕਰਦੇ ਹਾਂ ਕੰਮ ਦੀ ਗੱਲ। ਸੋ ਸਰਕਾਰ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਕਈ ਯੋਜਨਾਵਾਂ ਚਲਾ ਰਹੀ ਹੈ। ਕੁਝ ਸਕੀਮਾਂ ਅਜਿਹੀਆਂ ਹਨ ਜੋ ਕਿ ਸਿਰਫ ਔਰਤਾਂ ਦਾ ਪੈਸਾ ਵਧਾਉਣ ਦੇ ਲਈ ਬਣਾਈਆਂ ਗਈਆਂ ਨੇ। ਸੋ ਸਰਕਾਰ ਦੀ ਤਰਫੋਂ ਡਾਕਘਰ ਕਈ ਅਜਿਹੀਆਂ ਯੋਜਨਾਵਾਂ ਚਲਾ ਰਿਹਾ ਹੈ ਜਿਸ ਦੇ ਵਿੱਚ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ ਦੀਆਂ ਔਰਤਾਂ ਵੀ ਪੈਸਾ ਲਗਾ ਸਕਦੀਆਂ ਨੇ। ਸੋ ਤੁਸੀਂ ਆਪਣੇ ਪੈਸੇ ਤੇ ਵਿਆਜ ਦੀ ਆਮਦਨ ਵੀ ਕਮਾ ਸਕਦੇ ਹੋ। ਸੋ ਪੋਸਟ ਆਫਿਸ ਖਾਸ ਕਰਕੇ ਔਰਤਾਂ ਦੇ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਉਂਦਾ ਰਹਿੰਦਾ ਹੈ ਤੇ ਅੱਜ ਅਸੀਂ ਤੁਹਾਨੂੰ ਅਜਿਹੀ ਸਕੀਮ ਬਾਰੇ ਦੱਸਣ ਜਾ ਰਹੇ ਹਾਂ ਕਿ ਪੋਸਟ ਆਫਿਸ ਦੀ। ਸੋ ਇਸ ਸਕੀਮ ਦੇ ਵਿੱਚ ਨਿਵੇਸ਼ ਕਰਕੇ ਔਰਤਾਂ 2 ਸਾਲਾਂ ਦੇ ਬਾਅਦ ਪਰਿਪੱਕਤਾ ਤੇ 2,32,044 ਰੁਪਏ ਵਾਪਸ ਲੈ ਸਕਦੀਆਂ ਨੇ। ਸੋ ਆਓ ਜਾਣਦੇ ਹਾਂ ਇਸ ਸਕੀਮ ਦੇ ਬਾਰੇ। ਸੋ ਸਭ ਤੋਂ ਪਹਿਲਾਂ ਕਿ ਮਹਿਲਾ ਸਨਮਾਨ ਬਚਤ ਸਰਟੀਫਿਕੇਟ। ਜੀ ਹਾਂ, ਮਹਿਲਾ ਸਨਮਾਨ ਸਰਟੀਫਿਕੇਟ ਡਾਕਖਾਨਾ ਵੀ ਚਲਾ ਰਿਹਾ ਹੈ, ਜਿੱਥੇ ਕਿ ਪੋਸਟ ਆਫਿਸ ਮਹਿਲਾ ਸਨਮਾਨ ਬਚਤ ਸਰਟੀਫਿਕੇਟ ਸਕੀਮ ਦੇ ਵਿੱਚ ਨਿਵੇਸ਼ ਕਰਨ ਦੇ ਨਾਲ ਔਰਤਾਂ ਨੂੰ ਕਿਸੇ ਵੀ ਤਰ੍ਹਾਂ ਦੇ ਮਾਰਕੀਟ ਜੋਖਮ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦੇ ਵਿੱਚ ਤੁਹਾਨੂੰ ਗਾਰੰਟੀ ਸ਼ੁਦਾ ਰਿਟਰਨ ਮਿਲੇਗਾ। ਇਸ ਸਕੀਮ ਦੇ ਤਹਿਤ ਔਰਤਾਂ 2 ਸਾਲ ਦੇ ਲਈ ਵੱਧ ਤੋਂ ਵੱਧ 2 ਲੱਖ ਰੁਪਏ ਜਮ੍ਹਾਂ ਕਰ ਸਕਦੀਆਂ ਨੇ। ਸੋ ਤੁਹਾਨੂੰ 2 ਸਾਲਾਂ ਦੇ ਵਿੱਚ ਨਿਵੇਸ਼ ਕਰਨ ਤੇ 7.5% ਵਿਆਜ ਦੀ ਇੱਕ ਸਥਿਰ ਦਰ ਵੀ ਮਿਲਦੀ ਹੈ। ਸੋ ਸਭ ਤੋਂ ਜ਼ਿਆਦਾ ਵਿਆਜ ਇਸ ਦੇ ਵਿੱਚ ਹੀ ਮਿਲ ਸਕਦਾ ਹੈ। ਸੋ ਪ੍ਰਾਪਤ ਕਰੋ ਟੈਕਸ ਛੋਟ। ਜੀ ਹਾਂ, ਜੇਕਰ ਡਾਕਖਾਨੇ ਦੀ ਸਕੀਮ ਦੇ ਵਿੱਚ ਸਭ ਤੋਂ ਵੱਧ ਨਜ਼ਰ ਮਾਰੀਏ ਤਾਂ ਸਰਕਾਰ ਇਸ ਸਕੀਮ ਦੇ ਵਿੱਚ ਜਮ੍ਹਾਂ ਹੋਣ ਵਾਲੇ ਪੈਸੇ ਤੇ 80C ਦੇ ਤਹਿਤ ਟੈਕਸ ਛੋਟ ਵੀ ਦੇ ਰਹੀ ਹੈ। ਸੋ ਇਸ ਸਕੀਮ ਦੇ ਵਿੱਚ ਨਿਵੇਸ਼ ਕਰਕੇ ਸਾਰੀਆਂ ਔਰਤਾਂ ਨੂੰ ਟੈਕਸ ਦੇ ਵਿੱਚ ਰਾਹਤ ਵੀ ਮਿਲੇਗੀ। ਇਸ ਸਕੀਮ ਦੇ ਤਹਿਤ 10 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੀਆਂ ਲੜਕੀਆਂ ਵੀ ਇੱਥੇ ਆਪਣਾ ਖਾਤਾ ਖੋਲ੍ਹ ਸਕਦੀਆਂ ਨੇ। ਸੋ ਮਹਿਲਾ ਸਨਮਾਨ ਬਚਤ ਸਰਟੀਫਿਕੇਟ ਸਕੀਮ ਤਹਿਤ 2 ਸਾਲਾਂ ਦੀ ਮਿਆਦ ਦੇ ਲਈ 7.5% ਦੀ ਦਰ ਦੇ ਨਾਲ ਜਿਹੜਾ ਕਿ ਵਿਆਜ ਦਿੱਤਾ ਜਾਵੇਗਾ। ਸੋ ਮਿਆਦ ਪੂਰੀ ਹੋਣ ਤੇ ਤੁਹਾਨੂੰ ਮਿਲਣਗੇ 2,32,044 ਰੁਪਏ। ਜੇਕਰ ਤੁਸੀਂ ਇੱਕ ਵਾਰ 2 ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਪਹਿਲੇ ਸਾਲ ਦੇ ਵਿੱਚ 15,000 ਰੁਪਏ ਤੇ ਦੂਸਰੇ ਸਾਲ 17,044 ਰੁਪਏ ਦਾ ਰਿਟਰਨ ਮਿਲੇਗਾ। ਇਸ ਦਾ ਮਤਲਬ ਹੈ ਕਿ ਤੁਹਾਨੂੰ 2 ਸਾਲਾਂ ਦੇ ਵਿੱਚ 2 ਲੱਖ ਰੁਪਏ ਦੇ ਨਿਵੇਸ਼ ਤੇ ਯੋਜਨਾ ਦੇ ਤਹਿਤ 32,044 ਰੁਪਏ ਦੀ ਵਿਆਜ ਆਮਦਨ ਮਿਲੇਗੀ। ਜੇਕਰ ਤੁਸੀਂ 2 ਲੱਖ ਰੁਪਏ 2 ਸਾਲਾਂ ਦੇ ਲਈ ਨਿਵੇਸ਼ ਕਰਦੇ ਹੋ ਤਾਂ ਮਿਆਦ ਪੂਰੀ ਹੋਣ ਤੇ ਔਰਤਾਂ ਨੂੰ 2,32,044 ਰੁਪਏ ਮਿਲਣਗੇ। ਸੋ ਇਹ ਸਭ ਸਕੀਮ ਹੈ ਜਿਹੜੀ ਕਿ ਜਿਸ ਨੂੰ ਜਾਣ ਕੇ ਕਿ ਤੁਹਾਨੂੰ ਵੀ ਖੁਸ਼ੀ ਹੋਵੇਗੀ। ਸੋ ਔਰਤਾਂ ਨੇ ਜੋ ਕਿ ਇਸ ਦੇ ਵਿੱਚ ਨਿਵੇਸ਼ ਕਰ ਸਕਦੀਆਂ ਨੇ ਅਤੇ ਕਾਫੀ ਚੰਗਾ ਮੁਨਾਫਾ ਕਮਾ ਸਕਦੀਆਂ ਨੇ। ਸੋ ਤੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰ ਦਾ ਸਿਲਸਿਲਾ ਜਾਰੀ ਰਹੇਗਾ।
जो खबर आप देखना चाहते हैं वो छूट जाए, हो नहीं सकता।